ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਕਿਸ ਮਸਲੇ ਨੂੰ ਲੈ ਕੇ ਜੋ ਅੱਜ ਇੱਥੇ ਇਕੱਠੇ ਹੋਏ ਆ?
ਅਸੀਂ ਸਮੂਹ ਨਗਰ ਜੰਡਵਾ ਦੇ ਨਿਵਾਸੀ ਇਸ ਮਸਲੇ ਤੇ ਇਕੱਠੇ ਹੋਏ ਹਾਂ ਜੀ। ਜੋ ਆ ਜੰਪ ਆ ਜੀ, ਇੱਥੇ ਹਰ ਰੋਜ਼ ਦਾ ਐਕਸੀਡੈਂਟ ਦਾ ਕਾਰਨ ਬਣ ਗਿਆ ਜੀ। ਜਿਵੇਂ ਹੁਣ ਕੱਲ੍ਹ ਵੀ ਮਾਤਾ ਇੱਥੇ ਬੁੜ ਕੇ ਆ ਤੇ ਅਸੀਂ ਇਹ ਟੂਲ ਪਲਾਜ਼ਾ ਜਾਂ ਆਪਾਂ ਤੋਂ ਲੈਂਦੇ ਆ, ਇਹਨਾਂ ਨੂੰ ਇਹ ਮੰਗ ਰੱਖਦੇ ਆ ਜੀ, ਇੱਕ ਬੰਨੇ ਦਾ ਆਪਾਂ ਟੂਲ ਕਟਾਈ ਜਾਂਦੇ ਆ ਤੇ ਦੂਜੇ ਪਾਸੇ ਇਹਨਾਂ ਦਾ ਸੜਕ ਵੱਲੀ ਕੋਈ ਧਿਆਨ ਨਹੀਂਗਾ, ਨਾ ਕੋਈ ਪੰਜਾਬ ਸਰਕਾਰ ਦਾ ਧਿਆਨ ਆ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ
ਹਰ ਰੋਜ਼ ਦੀ ਕਾਰਨ ਹੀ ਬਣ ਗਿਆ ਜੀ, ਹਰ ਰੋਜ਼ ਐਕਸੀਡੈਂਟ ਇੱਥੇ ਹੁੰਦਾ, ਕਈ ਵਾਰੀ ਦੋ ਦੋ ਵਾਰੀ ਹੋ ਜਾਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਜੀ, ਇਹ ਜਿਹੜੇ ਜਿੰਨੇ ਵੀ ਹਾਈਵੇ ਦੇ ਜੰਪ ਆ, ਇਹਨਾਂ ਨੂੰ ਸਾਫ਼ ਕੀਤਾ ਜਾਵੇ ਜੀ।
ਇਹ ਕਾਫੀ ਦੂਰ ਤੱਕ ਬਣੇ ਹੋਏ ਆ, ਸਾਰੇ ਸੜਕ 'ਚ ਹੀ ਬਣ ਗਏ ਆ।
ਇਸ ਤੋਂ ਪਹਿਲਾਂ ਕਿੰਨੇ ਹਾਦਸੇ ਹੋਏ?
ਅਸੀਂ ਆ ਹਫ਼ਤੇ ਦੇ ਵਿੱਚ ਹੀ ਲਗਭਗ ਜੀ ਕੋਈ 6-7 ਐਕਸੀਡੈਂਟ ਹੋ ਗਿਆ ਜੀ।
ਇਸ ਵਿਸ਼ੇ ਨੂੰ ਲੈ ਕੇ ਕਿਸੇ ਆਲਾ ਅਧਿਕਾਰੀ ਨੂੰ ਕੋਈ ਜਾਣਕਾਰੀ ਦਿੱਤੀ ਹੈ?
ਹਜੇ ਤੱਕ ਇਹ ਜਾਣਕਾਰੀ ਨਹੀਂ ਦਿੱਤੀ ਆ। ਹੁਣ ਮੈਂ ਮੰਗ ਪੱਤਰ ਦੇ ਕੇ ਆਉਂਦੇ ਆ ਵੀ ਉਹਨਾਂ ਨੂੰ ਇਹ 15 ਦਿਨਾਂ ਦਾ ਟਾਈਮ ਦਿੰਦੇ ਆ ਤੇ 15 ਦਿਨਾਂ ਦੇ ਵਿੱਚ ਵਿੱਚ ਕੋਈ ਹੱਲ ਕਰੋ, ਨਹੀਂ ਫਿਰ ਅੱਗੇ ਅਸੀਂ ਆਪਦੀ ਕਾਰਵਾਈ ਕਰਾਂਗੇ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਜੈਬ ਸਿੰਘ ਹੈ ਜੀ।
ਅੱਜ ਜੋ ਇੱਥੇ ਇਕੱਠੇ ਹੋ, ਕਿਸ ਮਸਲੇ ਨੂੰ ਲੈ ਕੇ ਹੋਏ ਹੋ?
ਅਸੀਂ ਆਹ ਜਿਹੜੇ ਜੰਪ ਬਣੇ ਆ ਜੀ, ਇਹਨਾਂ ਦੇ ਮਸਲੇ 'ਚ ਆਏ। ਇੱਥੇ ਹਰ ਰੋਜ਼ ਐਕਸੀਡੈਂਟ ਇੱਕ ਦੋ ਰੋਜ਼ ਵਾਂਗੂ ਹੀ ਹਫਤੇ ਦੇ ਵਿੱਚ ਪੰਜ ਛੇ ਹੋ ਜਾਂਦੇ ਆ।
ਇਸ ਤੋਂ ਪਹਿਲਾਂ ਕਿਸੇ ਆਲਾ ਅਧਿਕਾਰੀ ਨੂੰ ਲਿਖਤੀ ਰੂਪ ਦੇ ਵਿੱਚ?
ਨਹੀਂ ਜੀ, ਅਜੇ ਤਾਂ ਕੁਛ ਨਹੀਂ, ਅਜੇ ਤਾਂ ਹੁਣ ਹੀ ਅਸੀਂ ਤਾਂ ਮੁੱਦਾ ਉਠਾਇਆ ਹੈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜਿੰਨੇ ਵੀ ਇਹ ਸੜਕ ਦੇ ਵਿੱਚ ਜੰਪ ਆ, ਸਾਰੇ ਠੀਕ ਕੀਤੇ ਜਾਣ। ਦੋ ਤਾਂ ਕੱਲ੍ਹ ਹੀ ਐਕਸੀਡੈਂਟ ਹੋ ਗਏ, ਵਿਚਾਰੇ ਦੀ ਬੁੜੀ ਦੀ ਲੱਤ ਟੁੱਟ ਗਈ।
ਹਾਂਜੀ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਹਰ ਇੱਕ ਦਾ ਭਲਾ ਹੋਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਠੀਕ ਕੀਤੇ ਜਾਣ।
ਹਰਪ੍ਰੀਤ।
ਕਿਹੜੀ ਜਗ੍ਹਾ ਤੋਂ ਆ?
ਮੰਡ ਵਾਲਾ ਪਿੰਡ।
ਬਾਈ ਜੀ, ਇੱਥੇ ਤੁਸੀਂ ਕਿੰਨੇ ਕੁ ਤੁਹਾਡੇ ਜਿਹੜੇ ਇਹ ਗੇੜੇ ਲੱਗਦੇ ਆ?
ਸਾਡਾ ਹੀ ਲੱਕੜ ਦਾ ਕੰਮ ਆ। ਅਸੀਂ ਕਦੇ ਮੋਟਰਸਾਈਕਲ ਤੇ, ਕਦੇ ਟਰੈਕਟਰ ਤੇ, ਸਾਡਾ ਡੇਲੀ ਦੇ ਕੰਮ ਹੈ ਇੱਥੇ। ਥੋੜਾ ਥੋੜਾ ਪਿੱਛੇ ਹੋ ਗਏ 10-15 ਦਿਨ, ਮੇਰੇ ਤੋਂ ਵੱਡਾ ਸੀਗਾ ਇੱਥੇ। ਆ ਸਪੀਡ ਬ੍ਰੇਕਰ ਕਰਕੇ ਉਹਨਾਂ ਦੀ ਜਾਨ ਮਸਾਂ ਬਚੀ ਹੈ। ਪਿੱਛੋਂ ਗੱਡੀ ਮਾਰੀ ਹੈ, ਨਹੀਂ ਪਤਾ ਲੱਗਿਆ ਜਾਂ ਕੋਈ ਇੱਥੇ ਫਿਰ ਹੋਰ ਚੱਕੀ ਦਾ ਕਿਸੇ ਨੂੰ, ਇੱਕ ਵਿਚਾਰੇ ਮੁੰਡੇ ਦੀ ਲੱਤ ਟੁੱਟ ਗਈ। ਵੀ ਇਹ ਬਹੁਤ ਗਲਤ ਆ, ਇਹ ਜਿਹੜਾ ਹੈਗਾ ਇਹ ਚੀਜ਼ ਉਖਲੀ ਬਣੀ ਹੈ ਜੋ ਇਹ।
ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਵੀ ਇਹ ਨਹੀਂ ਚਾਹੀਦੀ, ਇਹ ਸਾਫ਼ ਚਾਹੀਦਾ ਪਲੇਨ।